ਲੋਕ ਸਭਾ ਚੋਣਾਂ ਸਬੰਧੀ ਭਾਜਪਾ ਘੱਟ ਗਿਣਤੀ ਮੋਰਚਾ ਦੀ ਇੱਕ ਅਹਿਮ ਮੀਟਿੰਗ ਜ਼ਿਲ੍ਹਾ ਪ੍ਰਧਾਨ ਬਾਬਾ ਲਿਆਕਤ ਅਲੀ ਦੀ ਪ੍ਰਧਾਨਗੀ ਹੇਠ ਹੋਈ। ਮੀਟਿੰਗ ਵਿੱਚ ਜ਼ਿਲ੍ਹਾ ਪ੍ਰਧਾਨ ਅਮਨ ਥਾਪਰ ਅਤੇ ਜ਼ਿਲ੍ਹਾ ਜਨਰਲ ਸਕੱਤਰ ਮੁਹੰਮਦ ਜਾਹਿਦ ਪੀਰ ਨੇ ਸ਼ਿਰਕਤ ਕੀਤੀ। ਇਸ ਮੌਕੇ ਸੰਬੋਧਨ ਕਰਦਿਆਂ ਅਮਨ ਥਾਪਰ ਨੇ ਕਿਹਾ ਕਿ ਵਿਰੋਧੀਆਂ ਵੱਲੋਂ ਭਾਜਪਾ ਨੂੰ ਮੁਸਲਿਮ ਵਿਰੋਧੀ ਪਾਰਟੀ ਹੋਣ ਦਾ ਕੂੜ ਪ੍ਰਚਾਰ ਕਰਕੇ ਮੁਸਲਿਮ ਭਾਈਚਾਰੇ ਨੂੰ ਭਾਜਪਾ ਤੋਂ ਦੂਰ ਰੱਖਿਆ ਗਿਆ ਹੈ ਅਤੇ ਮਲੇਰਕੋਟਲਾ ਵਿੱਚ ਮਨਾਰਤੀ ਮੈਡੀਕਲ ਕਾਲਜ ਵੀ ਭਾਜਪਾ ਸਰਕਾਰ ਦਾ ਹੀ ਯੋਗਦਾਨ ਹੈ, ਪਰ ਸੂਬਾ ਸਰਕਾਰ ਹੁਣ ਤੱਕ ਉਹਨਾਂ ਲਈ ਜ਼ਮੀਨ ਦਾ ਪ੍ਰਬੰਧ ਨਹੀਂ ਕਰ ਸਕੀ।
ਜਿਹੜਾ ਹੈ ਬਦਲ ਗਿਆ ਹੈ, ਹਾਲਾਤ ਬਦਲ ਗਏ ਨੇ। ਇਨਸ਼ਾ ਅੱਲਾਹ ਤਾਲਾ ਅਸੀਂ ਦਿਨੋਂ ਦਿਨ ਘਰਾਂ 'ਚ ਜਾਂਦੇ ਹਾਂ, ਲੋਕਾਂ ਦੇ ਖਿਆਲਾਤ ਸੁਣਦੇ ਹਾਂ। ਕਾਫੀ ਹੱਦ ਤੱਕ ਲੋਕ ਸਾਡੇ ਨਾਲ ਜੁੜ ਰਹੇ ਨੇ ਔਰ ਉਮੀਦ ਹੈ ਕਿ ਇਨਸ਼ਾ ਅੱਲਾਹ ਇਲੈਕਸ਼ਨ ਆਉਣ ਵੇਲੇ ਤੱਕ ਅਸੀਂ ਇੱਕ ਅੱਛਾ ਲਸ਼ਕਰ ਜੋੜਨ 'ਚ ਕਾਮਯਾਬ ਹੋ ਜਾਵਾਂਗੇ।
ਸੌ ਪਰਸੈਂਟ ਹੋਊਗੀ ਜੀ। ਹੁਣ ਤੱਕ ਮੁਸਲਮਾਨਾਂ ਨੂੰ ਪਾਰਟੀ ਤੋਂ ਦੂਰ ਰੱਖਿਆ ਗਿਆ ਹੈ ਔਰ ਇਹਨਾਂ ਦੇ ਵਿੱਚ ਅੰਦਰ ਬਹੁਤ ਗਲਤਫਹਿਮੀ ਔਰ ਭਰਮ ਫੈਲਾਇਆ ਗਿਆ ਹੈ। ਅਸੀਂ ਉਹ ਭਰਮ ਫੈਲਾਉਣ ਵਾਲਿਆਂ ਦਾ ਚਿਹਰਾ ਹਮੇਸ਼ਾ ਨਕਾਬ ਕਰਦੇ, ਮਤਲਬ ਚਿਹਰੇ ਤੋਂ ਨਕਾਬ ਉਤਾਰਦੇ ਆਏ ਹਾਂ ਤੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਪੂਰੇ ਜ਼ਿਲ੍ਹੇ ਦੇ ਅੰਦਰ ਹਰ ਪਿੰਡਾਂ 'ਚੋਂ ਵੀ ਤੇ ਸ਼ਹਿਰ 'ਚੋਂ ਵੀ ਇਨਸ਼ਾਅੱਲਾ ਮਿਨੋਰਟੀ ਮੋਰਚੇ ਨੂੰ ਅਸੀਂ ਬਹੁਤ ਬੜਾ ਉੱਚੇ ਪੱਧਰ ਤੇ ਲੈ ਕੇ ਜਾ ਰਹੇ ਹਾਂ ਔਰ ਲੋਕਾਂ ਨੂੰ ਸੱਚਾਈ ਦਾ ਪਤਾ ਹੈ। ਜਿੱਥੇ ਪ੍ਰਧਾਨ ਮੰਤਰੀ ਮੋਦੀ ਜੀ ਦੀ ਸਰਕਾਰ ਬਣਨ ਜਾ ਰਹੀ ਹੈ ਤਾਂ ਤੈਅ ਹੈ ਤੇ ਨਾਲ ਹੀ ਇਨਸ਼ਾਅੱਲਾ ਸਾਡੇ ਮੁਸਲਮਾਨਾਂ ਨੂੰ ਜਿਹੜਾ ਦੂਰ ਰੱਖਿਆ ਗਿਆ ਤਾਂ ਪਾਰਟੀ ਤੋਂ, ਇਹਨਾਂ ਦੀ ਵੀ ਬਹੁਤ ਬੜੀ ਹਿੱਸੇਦਾਰੀ ਇਸ ਇਲੈਕਸ਼ਨ 'ਚ ਦੇਖਣ ਨੂੰ ਮਿਲੀ।
ਜਾਹਿਦ ਜੀ, ਇੱਕ ਚੀਜ਼ ਇਹ ਵੀ ਇਹ ਸੁਣਨ ਚ ਆ ਰਹੀ ਹੈ ਕਿ ਜਦੋਂ ਅਕਾਲੀ ਭਾਜਪਾ ਸਰਕਾਰ ਸੀ, ਇੱਥੇ ਲੇਡੀ ਡਾਕਟਰ ਨਹੀਂ ਸੀ ਮੁਸਲਮਾਨਾਂ ਦੇ ਸ਼ਹਿਰ ਦੇ ਵਿੱਚ। ਤੁਹਾਡੀ ਕੋਸ਼ਿਸ਼ ਨਾਲ ਮੁਸਲਿਮ ਹੈ, ਮਤਲਬ ਲੇਡੀ ਡਾਕਟਰ ਇੱਥੇ ਆਈਆਂ ਸੀਗੀਆਂ ਤੇ ਦੋ ਤਿੰਨ ਡਾਕਟਰ, ਹੁਣ ਜਿਹੜਾ ਹਸਪਤਾਲ ਖਾਲੀ ਪਿਆ, ਇਹਦੇ ਤੇ ਕੀ ਕਹੋਗੇ?
ਸਾਡੀ ਸਰਕਾਰ ਦੇ ਹੁੰਦੇ ਹੋਏ ਮੁੰਸ਼ੀ ਜੀ, ਮੈਂ ਹੀ ਬਹੁਤ ਤਿੰਨ ਡਾਕਟਰ ਲੇਡੀਜ਼ ਉਰੇ ਲੈ ਕੇ ਆਇਆ ਥਾ, ਤੁਸੀਂ ਵੀ ਉਹਦੇ ਗਵਾਹ ਹੋ। ਤੇ ਇਹ ਨਿਕੰਮੀ ਸਰਾ- ਸਰਕਾਰ ਹੈ ਜਿਹੜੀ, ਜੋ ਉਰੇ ਲ- ਡਾਕਟਰ ਤੇ ਉਹ ਵੀ ਇਹਨਾਂ ਨੇ ਭਜਾਤੇ ਤੇ ਅੱਜ ਉਹ ਹਸਪੀਟਲ ਵੀਰਾਨ ਪਿਆ ਹੈ, ਇੱਕ ਅਨਕਰੀਬ ਉਹ ਖੰਡਰ ਬਣ ਜੂਗਾ।
ਨਹੀਂ, ਇਹ- ਇਹਦਾ ਮਤਲਬ ਮੁਸਲਿਮ ਔਰਤਾਂ ਦੇ ਜਿਹੜੀ ਡਿਲੀਵਰੀ ਵੇਲੇ ਡਾਕਟਰ ਦਾ ਨਾਂ ਰੱਖਣਾ ਆਮ ਆਦਮੀ ਪਾਰਟੀ ਦੀ ਕਿਤੇ ਨਾ ਕਿਤੇ ਨਾ- ਨਾਲਾਇਕੀ ਸ- ਸਾਹਮਣੇ ਆਉਂਦੀ ਹੈ।
ਨਲਾਇਕੀ ਇਹ ਤੋਂ ਬੜੀ ਕੀ ਹੋਊਗੀ ਵੀ ਜਿੱਥੇ ਤੁਸੀਂ ਕਮ ਸੇ ਕਮ ਕੁਝ ਹੋ ਨਹੀਂ ਦਿੱਤਾ, ਜੋ ਵਾਅਦੇ ਕਰੇ ਉਹਦੇ ਪਰ ਖਰੇ ਨਹੀਂ ਉਤਰੇ। ਇੱਕ ਲੇਡੀ ਡਾਕਟਰ ਕਿੰਨੀ ਕੁ ਬੜੀ ਗੱਲ ਹੈ, ਜਿਹਨੂੰ ਬਹੁਤ ਵਾਰ ਉਰੇ ਦੋ ਸਾਲਾਂ 'ਚ ਧਰਨੇ ਵੀ ਦੇ ਦਿੱਤੇ, ਬਹੁਤ ਵਾਰ ਇਹ ਆਵਾਜ਼ ਉਠਾਈ, ਪਰ ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਰੇਂਗਦੀ। ਔਰ ਅਸੀਂ ਇਹ ਬਹੁਤ ਜਲਦ ਮੁੱਦਾ ਉਠਾ ਕੇ ਇਨਸ਼ਾਅੱਲਾ ਇਹ ਵੀ ਉਰੇ ਡਾਕਟਰੀ ਦਾ ਇੰਤਜ਼ਾਮ ਅਸੀਂ ਕਰਾਂਗੇ, ਇਹਨਾਂ ਦੇ ਵੱਸ ਦੀ ਗੱਲ ਨਹੀਂ ਹੈ।
ਮੈਨੂੰ ਬਹੁਤ ਹੀ ਖੁਸ਼ੀ ਹੈ ਵੀ ਜਦ ਦਾ ਮੈਂ ਭਾਰਤੀ ਜਨਤਾ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਦੀ ਮੈਨੂੰ ਵੱਡੀ ਇੰਨੀ ਜ਼ਿੰਮੇਵਾਰੀ ਸੌਂਪੀ, ਮਲੇਰਕੋਟਲਾ ਜਿਹੜਾ ਮਿਨੋਰਟੀ ਦਾ ਸ਼ਹਿਰ ਹੈ, ਮਿਨੋਰਟੀ ਦੇ ਸ਼ਹਿਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਨਾਲ ਲੋਕ ਇੰਨਾ ਜ਼ਿਆਦਾ ਜੁੜਨ ਨੂੰ ਤਿਆਰ ਨੇ। ਔਰ ਅਸੀਂ ਗੱਲਬਾਤ ਕੀਤੀ, ਜ਼ਿਲ੍ਹਾ ਪ੍ਰਧਾਨ ਸਾਡੇ ਮਿਨੋਰਟੀ ਦੇ ਲਿਆਕਤ ਜੀ ਨੂੰ ਲਾਇਆ, ਜਾਹਿਦ ਪੀਰ ਜੀ ਜ਼ਿਲ੍ਹਾ ਜਨਰਲ ਸਕੱਤਰ ਨੇ, ਇਹਨਾਂ ਦੀ ਅਗਵਾਈ ਦੇ ਵਿੱਚ ਅੱਜ ਅਹਿਮਦਗੜ੍ਹ, ਮਲੇਰਕੋਟਲਾ, ਅਮਰਗੜ੍ਹ ਤੋਂ ਸਾਡੇ ਸਾਰੇ ਮੁਸਲਿਮ ਭਰਾ ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕੀਤਾ ਔਰ ਜਿਨ੍ਹਾਂ ਕੋਲੇ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਸੀਗੇ, ਉਹਨਾਂ ਨੂੰ ਅੱਜ ਜ਼ਿੰਮੇਵਾਰੀਆਂ, ਜ਼ਿਲ੍ਹੇ ਪੱਧਰ ਦੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ। ਸੋ ਸਾਨੂੰ ਬਹੁਤ ਖੁਸ਼ੀ ਹੈ ਵੀ ਲੋਕ ਮੋਦੀ ਜੀ ਨੂੰ ਦੁਬਾਰਾ ਪ੍ਰਧਾਨ ਮੰਤਰੀ ਬਣਾਉਣ ਵਾਸਤੇ ਮੁਸਲਿਮ ਭਰਾਵਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ ਔਰ ਅਸੀਂ ਇਹਨਾਂ ਸਭ ਦਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਉਣ ਵਾਸਤੇ ਧੰਨਵਾਦ ਕਰਦੇ ਹਾਂ ਵੀ ਇਹ ਆਏ ਨੇ ਭਾਰਤੀ ਜਨਤਾ ਪਾਰਟੀ ਦੇ ਵਿੱਚ। ਬਹੁਤ ਬਹੁਤ ਧੰਨਵਾਦ।
ਜੁਆਇਨ ਕੀਤੀ ਹੈ?
ਬਸ ਸਰ, ਇਹਨਾਂ ਦੇ ਕੰਮ ਅੱਛੇ ਨੇ, ਕੰਮ ਵਧੀਆ ਕਰ ਰਹੇ ਆ, ਇਸੇ ਕਰਕੇ ਇਹ ਪਾਰਟੀ ਜੁਆਇਨ ਕੀਤੀ ਆ।
ਮਤਲਬ ਮੋਦੀ ਸਾਹਿਬ ਦੀਆਂ ਇਹ ਸਕੀਮਾਂ ਸੀਗੀਆਂ ਘੱਟ ਗਿਣਤੀਆਂ ਦੇ, ਉਹਨਾਂ ਤੋਂ ਪ੍ਰਭਾਵਿਤ ਹੋਏ ਹੋ?
ਹਾਂਜੀ, ਬਿਲਕੁਲ ਬਿਲਕੁਲ ਪ੍ਰਭਾਵਿਤ ਹਾਂ। ਵਧੀਆ ਸਕੀਮਾਂ ਦੇ ਰਹੇ ਨੇ ਸਾਰੀ ਜਨਤਾ ਨੂੰ, ਵਧੀਆ ਉਹ ਕਰ ਰਹੇ ਆ ਕਿ ਵੀ ਸਾਰਿਆਂ ਨੂੰ।
ਤੇ ਅੱਜ ਜਿਹੜਾ ਅ, ਦੌਰ ਆ, ਤੁਹਾਨੂੰ ਅੱਜ ਕਿ- ਕਿ- ਕਿਹੜਾ ਅਹੁਦਾ ਦਿੱਤਾ ਗਿਆ?
ਅੱਜ ਸਰ ਮੈਨੂੰ ਮੰਡਲ ਪ੍ਰਧਾਨ ਦਾ ਅਹੁਦਾ ਦਿੱਤਾ ਗਿਆ।
ਆਉਣ ਵਾਲੀ ਲੋਕ ਸਭਾ ਚੋਣਾਂ 'ਚ ਤੁਸੀਂ ਕਿਵੇਂ ਲੇਡੀਜ਼ ਨੂੰ ਜੋੜੋਗੇ?
ਸਰ, ਜੋੜਾਂਗੇ ਐਵੇਂ ਕਿ ਜਿਵੇਂ ਕਿ ਆਪਾਂ ਇਹਨਾਂ ਨੂੰ ਕੰਮ ਦੇਵਾਂਗੇ, ਜਿਵੇਂ ਬੇਰੁਜ਼ਗਾਰ ਬੈਠੇ ਆ, ਸਕੀਮਾਂ ਹੈਗੀਆਂ ਜੋ ਸਕੀਮਾਂ ਦੱਸਾਂਗੇ ਅੱਗੇ ਜਾ ਕੇ ਇਹਨਾਂ ਨੂੰ, ਫਿਰ ਉਹ ਜੁੜਦੇ ਜਾਣਗੇ ਹੌਲੀ ਹੌਲੀ ਆਪਣੇ ਨਾਲ, ਜਿਵੇਂ ਕਿ ਉਹਨਾਂ ਨੂੰ ਆਪਾਂ ਦੱਸਦੇ ਰਵਾਂਗੇ ਸਕੀਮਾਂ। ਹਾਂਜੀ।
ਦੇਖੋ, ਭਾਰਤੀ ਜਨਤਾ ਪਾਰਟੀ ਨਾਲ ਅੱਗੇ ਜਿਹੜੇ ਸਾਡੇ ਭਰਾ ਸੀਗੇ, ਉਹ ਵੀ ਜੁੜਨ ਤੋਂ ਡਰਦੇ ਸੀਗੇ। ਅੱਜ ਸਾਡੀਆਂ ਭੈਣਾਂ, ਮੇਰੀ ਭੈਣ ਖੁੱਲ੍ਹ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਮੋਦੀ ਦੀ ਸਪੋਰਟ ਦੇ ਵਿੱਚ ਆਏ ਨੇ ਔਰ ਇਹਨਾਂ ਨੂੰ ਮੰਡਲ ਪ੍ਰਧਾਨ ਦੀ ਮਿਨੋਰਟੀ ਮੋਰਚੇ ਦੇ ਅਹਿਮਦਗੜ੍ਹ ਦੀ ਜ਼ਿੰਮੇਵਾਰੀ ਮਿਲੀ ਹੈ। ਸਾਡੇ ਵਾਸਤੇ, ਮੇਰੇ ਵਾਸਤੇ ਖਾਸ ਕਰ ਬਹੁਤ ਮਾਣ ਵਾਲੀ ਗੱਲ ਹੈ, ਬਹੁਤ ਖੁਸ਼ੀ ਵਾਲੀ ਗੱਲ ਹੈ ਵੀ ਯੰਗ ਮੇਰੀ ਭੈਣ ਸਾਡੀ ਪਾਰਟੀ ਦੇ ਵਿੱਚ ਆਏ ਆ ਔਰ ਇਹਨਾਂ ਨੂੰ ਇੰਨੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਆਸ ਕਰਦਾ ਹੈ ਪੜ੍ਹੇ ਲਿਖੇ ਨੇ, ਲੋਕਾਂ ਨੂੰ ਜਿਹੜੀ ਮਿਨੋਰਟੀ ਦੀ ਸਕੀਮਾਂ ਨੇ ਇਹ ਦੱਸ ਸਾਰੇ ਲੋਕਾਂ ਨੂੰ ਦੱਸਣਗੇ ਔਰ ਪਾਰਟੀ ਨੂੰ ਬਹੁਤ ਬੁਲੰਦੀਆਂ ਤੱਕ ਲੈ ਕੇ ਜਾਣਗੇ।